ਡੇਰਾ ਬਾਬਾ ਦਰਿਆਗਰੀ ਵਿੱਚ ਗੁਰਪੁੰਨਿਆਂ ਬੜੀ ਧੂਮ ਧਾਉਣਾ ਮਨਾਈ ਗਈ ਬਹੁਤ ਸਾਰੇ ਸ਼ਰਧਾਲੂਆਂ ਨੇ ਗੁਰੂ ਜੀ ਦੀ ਪੂਜਾ ਕੀਤੀ ਜਿਸ ਵਿੱਚ Swami Gopal Anand ji Maharaj ਨੇ ਪ੍ਰਵਚਨ ਕੀਤੇ ਤੇ ਸਾਰੀ ਸੰਗਤ ਨੂੰ ਵਧਾਈ ਦਿੱਤੀ ਬਾਅਦ ਵਿੱਚ ਭੰਡਾਰਾ ਵਰਤਾਇਆ ਗਿਆ ਬਹੁਤ ਬਹੁਤ ਵਧਾਈਆਂ ਹਾਂ ਇਹਨਾਂ ਦੀਆਂ ਵਧਾਈਆਂ ਡੇਰਾਵਰਨ ਪ੍ਰਧਾਨ ਜੀ RAM JI RAM ਬੋਲ Swami ji Maharaj ki jai ਬੜਾ ਖੂਬਸੂਰਤ ਅਜਹਾਲ ਸ਼ਿੰਗਾਰਿਆ ਹੋਇਆ ਇੱਥੇ ਗੁਰਪੁਰਨਮਾ ਦੀ ਪੂਜਾ ਸਵਾਮੀ ਜੀ ਦੀ ਪੂਜਾ ਹੋਊਗੀ ਤੇ ਪ੍ਰੋਗਰਾਮ ਚੱਲੂ ਹੈ ਇੱਥੇ ਵਧੀਆ ਸਵਾਮੀ ਜੀ ਮਹਾਰਾਜ ਕੀਚ ਅੱਜ 10 ਜੁਲਾਈ 2025 ਗੁਰਪੁੰਨਿਆਂ ਡੇਰਾ ਬਾਬਾ ਦਰਿਆਗिरी ਜੀ ਬੋਲ ਸੁਆਮੀ ਜੀ ਮਹਾਰਾਜ ਕੀ ਜੈ ਸਭ ਨੂੰ ਬਹੁਤ ਬਹੁਤ ਗੁਰਪੁੰਨਿਆਂ ਦੀਆਂ ਵਧਾਈਆਂ ਮੁਬਾਰਕਾਂ RAM RAM ਜੀ ਸਾਰੇ ਸਰਬੋਤਮ ਗਾਵਣੇ ਮੋਹ ਕੈ ਇੰਦਿਆਨ ਸਤਿਗੁਰੁ ਸਤਿਮਾਲੀ ਗੰਦਰਪਿਆਮੀ ਆਵੇ ਸਤਿਗੁਰੁ ਸਤਿਮਾਲੀ ਗੰਦਰਪਿਆਮੀ ਨੀਂ ਧੋਪੰ ਕਰਾ ਪਿਆਮੀ ਦੰਦੰ ਦੇ ਬੰਦਰ ਪਿਆਮੀ ਹਸਤੋ ਪ੍ਰਕਾ ਲਿਆ ਧੰਨ ਸੇ ਗਾਵਣੇ ਕਾਮਲ ਪਤਰਾਣੇ ਦੇ ਲਖਨਾ ਈਤੋ ਬਲਾਮੀ ਗੰਦਰਪਿਆਮੀ ਆਵੇ ਪ੍ਰਾਰਥਨਾ ਕਰੋ ਭਗਵਾਨ ਸੈਵੀ ਮਹਾਰਾਜੋ ਕਿਰਪਾ ਕਰਨਾ ਸਾਰੇ ਬਸਤੇ ਕਿਰਪਾ ਕਰ ਸੁਖਾਂ ਦੇ ਭਾਗੇ ਸਾਜ ਕੀ ਜੈ ਕਾਰਮ ਵਿਆਪਤ ਮੇਰੇ ਨਚਰਾਦਰਾ പർവതം ദർശതം തസ്മേ ശ്രീഗുരുവേ സാരതീർമ്മ ん ਕੇ ਚਰਨੋ ਮੇਂ ਏ ਗੁਰ ਦੇਵੋ ਨਾਮ ਆਪਕੇ ਚਰਨੋ ਜੋ ਸੁਆਮੀ ਜੀ ਨੇ ਦੇਖੋ ਲਗਭਗ ਕਿੰਨੀਆਂ ਗੁਰੂਆਂ ਨੇ ਅੱਜ ਤੱਕ ਹੋਈਆਂ ਉਹਦੇ ਵਿੱਚ ਮੈਨੂੰ ਇਹ ਕਹਿਣ 50 ਤੋਂ ਵੱਧ ਕੇ ਮੈਂ ਸੁਆਮੀ ਦੀ ਕਿਰਪਾ ਨਾਲ ਆਇਆ ਹਾਂ। ਤੋਂ ਸਾਲ ਇੱਕ ਦੋ ਮਹੀਨਾ ਆਇਆ ਹਾਂ। ਤੇ ਕਿੰਨੇ ਸਾਲਾਂ ਦੇ ਵਿੱਚ ਜੋ ਸੰਤਾਂ ਦਾ ਨਾਮ ਲਗਾ ਹੁੰਦੇ ਆ ਉਹਨਾਂ ਦੇ ਵਿੱਚ ਇੱਕ ਤੋਂ ਵੱਧਾਂ ਤੁਹਾਡੇ ਨਾਲ ਸਾਡੇ ਅਧਿਉਤ ਕਰੂੰਗਾ। ਸੋ ਵੀ ਮਹਾਰਾਜ ਜੀ ਨਾ ਕਿ ਉਹ ਸਾਰਾ ਕੁਝ ਕਰ ਸਕਦੇ ਜੀ ਪਰ ਉਹ ਇੱਕ ਗੱਲ ਪੜਦਾ ਬਾਤ ਕਿ ਕਿ ਮਿਹੂਤਾਂ ਅੰਕਾਰੀ ਨਹੀਂ ਨਸੀ ਤੇ ਬੰਦਿਆਂ ਨਾਲ ਹਾਜ਼ਰੀ ਕਰ ਲੈਣਾ ਸੀ ਪਰ ਕਰਦੇ ਉਹ ਮਹਾਰਾਜ ਜੀ ਕਹਿੰਦੇ ਸੇਵਾ ਤੋਂ ਦੋਨੋਂ ਭਲੇ ਇੱਕ ਸੰਤ ਤੇ ਕ੍ਰਾਮ ਪ੍ਰਾਂਤ ਦਾ ਦਾ ਉਤਕਾ ਸੰਤਿ ਤੇ ਪਾਵਨ ਨਾ ਹੈ ਕਿ ਸਾਡੇ ਮਹਾਰਾਜ ਜੀ ਆਏ ਸੀ ਉਸ ਸਾਨੂੰ ਕਿਸ ਸਤਿਗੁਰ ਦਾ ਜੋੜ ਬਣਾਏ ਤੇ ਰੱਬ ਦਾ ਨਾਮ ਲੈਣ ਵਾਸਤੇ ਕਿਤੇ ਸਾਡੇ ਕੋਲ ਜੇసే ਵਾਤੇ ਆਈ ਸੀ ਸੇ ਅਸੀਂ ਇਹ ਸੋਚਦੇ ਸੀ ਸੋਮਨੀ ਸਾਡੇ ਕੋਲ ਪਤਾ ਨਹੀਂ ਕਿੰਨਾ ਚਿਰ ਬੈਠੇ ਰਹਾਂਗੇ ਮੈਨੂੰ ਇਹ ਆਇਆ ਸੀ ਕਿ ਸੋਮਨੀ ਮਹਾਰਾਜ ਸਾਡੇ ਅਜੇ ਸਾਡੇ ਕੋਲ ਨਹੀਂ ਹੁੰਦੇ ਬਣ ਚਲੇ ਗਏ ਛੋਮੀ ਆ ਮੈਂ ਕਹਿੰਦੇ ਭਾਬਾ ਜਦੋਂ ਬੰਦਾ ਰੁਕ ਜਾਂਦਾ ਤਾਂ ਉਹਦੇ ਪੰਜਾਹ ਕਰ ਚੰਗੇ ਤੇ 50% ਦਾ ਨਾ ਦੇ ਤਾਂ ਉਹ ਸੁਖੀ ਨਾਲ ਵਿੱਚ ਨਾ ਜਾਂਦਾ ਨਾ। ਮਾਝੀਓ ਦੀ ਆਖਰੀ ਐ ਕਿ ਅਗਲੀ ਵਾਰ ਨੂੰ ਉਹਨੇ ਚੰਗੇ ਕਰਨ ਜ਼ਿਆਦਾ ਕਰਦੇ ਆ ਕਿ ਮਾੜੇ ਕਰ ਚੱਲਣਾ। ਚੰਗੇ ਕਰਨ ਜ਼ਿਆਦਾ ਕਰਦਾ ਤਾਂ ਉਹ ਸੰਤਾਂ ਦੇ ਕੋਲ ਹੀ ਚੜਨਾ ਵਿੱਚ ਲੱਜ ਜਾਂਦਾ। ਮੁਰਕੇ ਦੁਨੀਆ ਦੇ ਵਿੱਚ ਨਹੀਂ ਆਉਂਦਾ। ਪਰ ਜਦੋਂ ਅਸੀਂ ਇਸ ਡੈਂਸ ਦੇ ਵਿੱਚ

ਉਹਦਾ ਅੰਦਰ ਸਿਮਨ ਕਰਦਾ ਹੈ ਨਾਮ ਜਪਦਾ ਹੈ ਉਹੀ ਮਾਰਨਾ ਚਾਹਦਾ ਹੈ ਬਾਕੀ ਮਾਮੀਆਂ ਨੇ ਇੱਕ ਗੱਲ ਬੜੀ ਵਧੀਆ ਦੱਸੀ ਕਹਿੰਦੇ ਜਦੋਂ ਮੈਂ ਬਹੁਤ ਛੋਟੀ ਉਮਰ ਦੀ ਸੀ ਚੌਥੀ ਪੰਜਵੀਂ ਕਲਾਸ ਦੀ ਸੀ ਤੇ ਮੇਰੀ ਸਾਡੀ ਮਾਤਾ ਨੇ ਸਾਨੂੰ ਇੱਕ ਮੱਛੇ ਦੇ ਵਿੱਚ ਗੱਨੇ ਦਾ ਜੂਸ ਭਰ ਕੇ ਉਹਨੂੰ ਰੋ ਪੱਟ ਕੇ ਸਾਨੂੰ ਦਿੱਤਾ ਜ ਸਾਉਮੀਆਂ ਦੇ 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 ਕੇ ਆ। ਤੇ ਕਿਹਨਾਂ ਸ਼ਰਤਾਂ ਦਾ ਹੈ ਨਹੀਂ ਸੀ। ਤੇ ਕਹਿੰਦੇ ਹੋ ਵੀ ਮੈਂ ਸਿਰ ਤੇ ਰੱਖਿਆ ਤੇ ਮੈਂ ਥੋੜਾ ਜਿਹਾ ਪੁੱਜੇ بڑا ਤੋੜਦਾ ਹੈ ਨਹੀਂ ਸੀ। ਤੇ ਕਹਿੰਦੇ ਹੋ ਵੀ ਰੱਖਿਆ ਤਾਂ ਮੈਂ ਲੈ ਕੇ ਤੇ ਕਹਿੰਦੇ ਬਹੁਤ ਹੀ ਜ਼ੋਰ ਨਾਲ ਹਮਰੇ ਕੋਲ ਨਹੀਂ ਜਾ ਸਕਦੇ। ਤੇ ਕਹਿੰਦੇ ਮੈਂ ਲੈ ਕੇ ਇਹ ਤੇ ਸਾਉਮੀਆਂ ਕੋਲ ਆ ਗਿਆ ਹਾਂਸੀ ਕੇ ਸਾਉਮੀਆਂ ਕੋਲ। ਕਹਿੰਦੇ ਦੇਖ ਕੇ ਬੜੇ ਖੁਸ਼ ਹੋਏ। ਇਹ ਲਾਲ ਇਹਦਾ ਤੁਹਾਡੇ ਸਾਡੇ ਨਾਲ ਕਈ ਜਨਮਾਂ ਦੀ ਮਿਠਾਸ ਨਾਲ ਜਿਹੜੀ ਪਿਆਰ ਲੱਭਦਾ ਤੇ ਉਹਨਾਂ ਨੇ ਆਪ ਦੀ ਇਹ ਕਦੇ ਢੱਲੇ ਚੋਂ ਜਿਹੜਾ ਉਹਨਾਂ ਦਾ ਗੱਲਾਂ ਹਜੇ ਵੀ ਪਿਆਰ ਹੈ ਉਹੋ ਗੱਲਾਂ ਜਿਹੜਾ ਹੰਸ ਤੇ ਸੌਣੀ ਕੋਲ ਦੀ ਉਹ ਜਿਹੜੀ ਕਹਿੰਦਾ ਕੋਲ ਲੱਗਿਆ ਉਹਦੇ ਵਿੱਚੋਂ ਇੱਕ ਬਸ ਹੀ ਕੱਢ ਕੇ ਕਦੇ ਤਾਂ ਦੇ ਦਿੱਤੀ ਨਹੀਂ ਕਰਦੇ ਉਹ ਪਾਠਣਾ ਨਹੀਂ ਸੀ ਤੇ ਜਦੋਂ ਕਹਿੰਦੇ ਪਤ ਮੇਰੀ ਮਾਤਾ ਨੇ ਕਿਹਾ ਜੀ ਤੂੰ ਕੋਸ਼ ਉਹ ਖੋਲ੍ਹ ਲਈ ਨਾ ਕਹਿੰਦੇ ਸਾਡੇ ਕੋਲ ਗਲਤੀ ਇਹ ਹੋ ਗਈ ਅਸੀਂ ਦਸੀਓ ਹੋਣਾ ਤੋਂ ਜਾਣ ਲੱਗੇ ਛੋਟੇ ਜਿਹੇ ਲੈ ਲਈ ਕਹਿੰਦੇ ਉਹ ਦਸੀ ਨਾ ਕਰਜਾ ਲਉਂਦੇ ਲਉਂਦੇ ਕੀ ਫਰਮਾ ਤੇੜਾ ਗਿਆ ਪਰ ਉਹ ਦਸੀ ਦਾ ਕਰਜਾ ਅੱਜ ਤੱਕ ਮੇਰੇ ਉੱਤੇ ਆ ਗਿਆ ਜੇ ਮੈਂ ਉਹ ਦਸੀ ਨਾ ਲਗਾ ਉਸੇ ਵਾਰ ਕਹਿੰਦੇ ਨਾ ਲਗਾ ਤੇ ਹੋ ਜਾਣਾ ਮੈਂ ਕਿਹਾ ਮੈਂ ਹੋਰ ਕਿ میں گلتا چڑ کے چلے گئے میں ਸ਼ਬਦਾਂ ਦੇ ਪਿਆਰੇ ਤਸਰਾਂ ਵੀ ਜਦਾ ਉੱਚਾ ਲੈ ਗਏ ਬਹੁਤ ਸੁਨਿਸ਼ਚਿਤਤਾ ਹੋਇਆ ਨਹੀਂ ਕਈ ਜਨਮਾਂ ਤੋਂ ਸੰਤਾਂ ਦੇ ਨਾਲ ਹੀ ਸੀ ਨਾਲ ਹੀ ਰਹਿਣਾ ਤੇ ਜਿਹੜੀ ਸੰਤ ਹੈ ਸੰਤਾਂ ਵੀ ਤੇ ਸੰਤਾਂ ਦੇ ਚਾਹੇ ਜਿਹੜੇ ਜੋ ਜਿਹੜੇ ਰੱਬ ਦਾ ਨਾਮ ਲੈਂਦੇ ਆ ਜਿਹੜੇ ਉਹਨਾਂ ਦਾ ਸ਼ਰਵਾਇ ਕਰਦੇ ਆ ਮੇਰੇ ਮਹਾਰਾਜ ਜੀ ਇਹ ਜਿਹੜੀ ਫੋਟੋ ਤੇ ਜਿਹੜੀ ਜਿਹੜੀ ਤਸਵੀਰ ਹੈ ਕਿਤੇ ਨਹੀਂ ਤੇ ਬਹੁਤ ਜ਼ਿਆਦਾ ਕਿਉਂ ਪਰ ਲੇਕਿਨ ਦੇਖੋ ਕਿੱリエ ਕੀ ਪਰ ਲੇਕਿਨ ਜਦੋਂ ਸਾਡੇ ਦੇ ਪਰਿਵਾਰਕ ਸਭੀ ਉਹਨਾਂ ਦੀ ਧਰਮ ਦੇ ਬਰਾਬਰ ਆ ਅਸੀਂ ਉਹਨਾਂ ਨੂੰ ਉਸੇ ਰੂਪ ਦੇ ਵਿੱਚ ਸਵੀਕਾਰ ਕਰਦੇ ਹਾਂ ਇਹੀ ਸਮਾਪਾ ਲਾਉਣ ਦੇ ਤੇ ਅੰਤ ਦੇ ਵਿੱਚ ਜਿਹੜੇ ਸਾਡੀਆਂ ਮਾਈਆਂ ਸ਼ਾਮ ਨੂੰ ਆ ਕੇ ਤਾਂ ਕਰ ਰੂਣੀਆਂ ਲਾਉਂਦੀਆਂ ਬਹੁਤ ਬੱਧੀ ਹੈ ਜਿਹੜੀਆਂ ਸੇਵਾ ਕਰਦੀਆਂ ਦੇਖੋ ਉਹਨਾਂ ਤੋਂ ਪਹਿਲੇ ਹਰੇ ਕਈਆਂ ਸੰਤਾਨੀ ਰੋ ਸੇਵਾ ਕਰਦੇ ਸੇਵਾ ਕੀਤੀ ਹੋਈ ਨੂੰ ਕੋਈ ਨਹੀਂ ਰੋਕ ਨਹੀਂ ਸਕਦਾ